50 ਸਾਲ ਅੱਜ ਹੋ ਗਏ ਆ ਐਮਰਜੈਂਸੀ ਜਦੋਂ ਇੰਦਰਾ ਗਾਂਧੀ ਨੇ ਲਾਈ ਸੀ। ਕਾਂਗਰਸ ਪਾਰਟੀ ਜਿਹੜੀ ਆ, ਇਹ ਅੱਜ ਵੀ ਰੌਲਾ ਪਾਉਂਦੀ ਆ, ਸੰਵਿਧਾਨ ਦੀਆਂ ਗੱਲਾਂ ਕਰਦੀ ਆ, ਲੋਕਤੰਤਰ ਦੀਆਂ ਗੱਲਾਂ ਕਰਦੀ ਆ। ਤੋਂ ਵੱਡਾ ਲੋਕਤੰਤਰ ਦਾ ਘਾਣ ਜਿਹੜਾ ਸੀਗਾ, ਇੰਦਰਾ ਗਾਂਧੀ ਕਾਂਗਰਸ ਪਾਰਟੀ ਦੇ ਉਸ ਟਾਈਮ ਕਰਤਾ ਧਰਤਾ ਸੀਗੇ ਉਸ ਟਾਈਮ, ਤੇ ਉਹਨਾਂ ਨੇ ਕੀਤਾ ਸੀਗਾ। ਅੱਜ ਉਸ ਔਰਤ ਦਾ ਹੀ ਪੋਤਾ ਹੱਥਾਂ ਦੇ ਵਿੱਚ ਸੰਵਿਧਾਨ ਦੀ ਕਾਪੀ ਫੜ ਕੇ, ਤੇ ਉੱਥੇ ਵੀ ਸਾਰੇ ਜਾਣੇ ਹੈਗੇ ਆ ਕਿ ਸੰਵਿਧਾਨ ਦੀਆਂ ਕਾਪੀਆਂ ਲੈ ਕੇ ਸ਼ਰੇਆਮ ਉਹਨਾਂ ਨੂੰ ਲਹਿਰਾ ਕੇ ਦਿਖਾ ਰਹੇ ਆ ਕਿ ਅਸੀਂ ਭਾਜਪਾ ਦਾ ਵਿਰੋਧ ਕਰ ਰਹੇ ਆ। ਤੇ ਮੈਂ ਇਹ ਪੁੱਛਣਾ ਚਾਹੁੰਦੀ ਹਾਂ ਰਾਹੁਲ ਗਾਂਧੀ ਜੀ ਕੋਲੋਂ ਕਿ ਸੰਵਿਧਾਨ ਦੇ ਕਾਤਿਲ ਕੌਣ ਆ, ਲੋਕਤੰਤਰ ਦਾ ਘਾਣ ਕਿਨ ਕੀਤਾ ਸੀਗਾ?
ਅਸੀਂ ਵੀ ਲਾਈਕ ਛੋਟੇ ਸੀਗੇ ਜਦੋਂ ਐਮਰਜੈਂਸੀ ਡਿਕਲੇਅਰ ਹੋਈ ਸੀਗੀ। ਮੈਨੂੰ ਇੰਨਾ ਯਾਦ ਹੈ ਕਿ ਬਲੈਕਆਊਟ ਹੋ ਗਿਆ ਸੀਗਾ। ਹੁਣ ਛੋਟੇ ਬੱਚੇ ਨੂੰ, ਦੂਸਰੀ ਤੀਸਰੀ ਕਲਾਸ ਦੇ ਬੱਚੇ ਨੂੰ ਕੀ ਪਤਾ ਕਿ ਐਮਰਜੈਂਸੀ, ਪਰ ਇੰਨਾ ਪਤਾ ਸੀਗਾ ਕਿ ਚੁੱਪ ਰਹੋ, ਕੁਝ ਬੋਲਣਾ ਨਹੀਂ। ਬਸ ਉੱਥੇ ਸੜਕ ਤੇ, ਮੇਨ ਰੋਡ ਤੇ ਆਵਾਜ਼ ਆ ਰਹੀ ਸੀਗੀ ਟਰੂਪਸ ਦੇ ਪੈਰਾਂ ਦੀ ਨੋਇਜ਼ ਦੀ, ਜਿਵੇਂ ਕਿ ਬੜੀ ਕੋਈ ਆਰਮੀ ਜੀ ਚੱਲੀ ਜਾ ਰਹੀ ਹੈ, ਮਾਰਚ ਕਰ ਰਹੇ ਹੈ।
ਅਤੇ ਉਸ ਟਾਈਮ ਇੰਦਰਾ ਗਾਂਧੀ ਨੇ ਜਿਹੜੇ ਕੰਮ ਕੀਤੇ ਵੀ ਉਹ ਬਹੁਤ ਬੁਰੇ ਸੀਗੇ। ਸਾਡੀ ਫੈਮਿਲੀ ਦੱਸਦੇ, ਅਸੀਂ ਤਾਂ ਉਸ ਟਾਈਮ ਜੰਮੇ ਨਹੀਂ ਸੀਗੇ। ਵੀ ਉਸ ਟਾਈਮ ਇਹ ਸੀਗਾ ਵੀ ਜਿਹੜਾ ਵੀ ਮਤਲਬ ਕੋਈ ਬੰਦਾ ਉਸ ਟਾਈਮ ਕਾਲੇ ਦੌਰ 'ਚ ਬਾਹਰ ਨਿਕਲਦਾ ਸੀ, ਉਹਦੇ ਨਾਲ ਮਤਲਬ ਮਿਸਹੈਪਨਿੰਗ ਹੋ ਜਾਂਦੀ ਸੀ ਕੁਛ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਤੁਸੀਂ ਵੇਖ ਰਹੇ ਹੋ Public Guardian News. ਅੱਜ 25 ਜੂਨ ਹੈ। 49 ਸਾਲ ਪਹਿਲਾਂ ਇੱਕ ਵੱਡਾ ਫੈਸਲਾ ਲਿਆ ਗਿਆ ਸੀ ਦੇਸ਼ ਦੀ ਤਤਕਾਲੀ ਪ੍ਰਧਾਨ ਮੰਤਰੀ ਵੱਲੋਂ, ਜਿਸ ਨੂੰ ਕਿ ਅੱਜ ਵੀ ਕਾਲੇ ਦਿਨ ਵਜੋਂ ਮਨਾਇਆ ਜਾ ਰਿਹਾ ਹੈ। ਅੱਜ ਅਸੀਂ ਪਹੁੰਚੇ ਹਾਂ ਪੰਜਾਬ ਦੇ ਭਾਜਪਾ ਕਿਸਾਨ ਮੋਰਚਾ ਦੇ ਸਪੋਕਸਪਰਸਨ ਬਰਜਿੰਦਰ ਕੌਰ ਰਾਏ ਕੋਲ, ਜੋ ਕਿ ਅੱਜ ਆਪਣੇ ਸਾਥੀਆਂ ਦੇ ਨਾਲ ਕਾਲਾ ਦਿਵਸ ਮਨਾ ਰਹੇ ਨੇ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਖੁੱਲ੍ਹ ਕੇ ਚਰਚਾ ਕਰਾਂਗੇ ਕਿ ਅੱਜ ਦੇ ਦਿਨ ਬਾਰੇ ਉਹਨਾਂ ਦਾ ਤੇ ਉਹਨਾਂ ਦੇ ਸਾਥੀਆਂ ਦਾ ਕੀ ਵਿਚਾਰ ਹੈ। ਬਹੁਤ ਬਹੁਤ ਸਵਾਗਤ ਹੈ।
ਪਹਿਲਾਂ ਤਾਂ ਮੈਂ ਪ੍ਰਦੀਪ ਜੀ ਤੁਹਾਡਾ ਧੰਨਵਾਦ ਕਰਦੀ ਹਾਂ, ਤੇ ਪਬਲਿਕ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ 50 ਸਾਲ ਅੱਜ ਹੋ ਗਏ ਆ ਐਮਰਜੈਂਸੀ ਜਦੋਂ ਇੰਦਰਾ ਗਾਂਧੀ ਨੇ ਲਾਈ ਸੀ। ਆਪਾਂ ਸਭ ਨੂੰ ਪਤਾ ਆ, ਭਾਵੇਂ ਅਸੀਂ ਉਸ ਟਾਈਮ ਬਹੁਤ ਛੋਟੇ ਸੀਗੇ, ਬਟ ਉਹ ਯਾਦਾਂ ਜਿਹੜੀਆਂ ਹੈਗੀਆਂ ਉਹ ਹਜੇ ਵੀ ਸਾਡੇ ਜ਼ਿਹਨ ਦੇ ਵਿੱਚ ਹੈਗੀਆਂ, ਕਿਉਂਕਿ ਅੱਜ ਜੋ ਕਾਂਗਰਸ ਦੇ ਰਾਹੁਲ ਗਾਂਧੀ ਜੀ ਆ, ਕਰਤਾ ਧਰਤਾ ਆ, ਕਾਂਗਰਸ ਪਾਰਟੀ ਜਿਹੜੀ ਆ, ਇਹ ਅੱਜ ਵੀ ਰੌਲਾ ਪਾਉਂਦੀ ਆ, ਸੰਵਿਧਾਨ ਦੀਆਂ ਗੱਲਾਂ ਕਰਦੀ ਆ, ਲੋਕਤੰਤਰ ਦੀਆਂ ਗੱਲਾਂ ਕਰਦੀ ਆ। ਤੇ ਮੈਂ ਇਹ ਕਹਿਣਾ ਚਾਹੁੰਦੀ ਆ ਕਿ ਸਭ ਤੋਂ ਵੱਡਾ ਲੋਕਤੰਤਰ ਦਾ ਘਾਣ ਜਿਹੜਾ ਸੀਗਾ, ਇੰਦਰਾ ਗਾਂਧੀ ਕਾਂਗਰਸ ਪਾਰਟੀ ਦੇ ਉਸ ਟਾਈਮ ਕਰਤਾ ਧਰਤਾ ਸੀਗੇ ਉਸ ਟਾਈਮ, ਤੇ ਉਹਨਾਂ ਨੇ ਕੀਤਾ ਸੀਗਾ। ਉਹ ਕਾਲਾ ਦਿਨ ਜਿਹੜਾ ਅੱਜ ਅਸੀਂ ਮਨਾ ਰਹੇ ਹਾਂ ਕਿ ਉਸ ਟਾਈਮ ਉਸ ਔਰਤ ਨੇ, ਜੋ ਉਸ ਟਾਈਮ ਕਾਂਗਰਸ ਦੀ ਇੱਕ ਆਪਾਂ ਕਹਿ ਲਈਏ ਕਿ ਲੀਡਰ ਸੀਗੀ, ਤੇ ਹੁਣ ਅੱਜ ਦਾ ਟਾਈਮ ਜੋ ਹੈਗਾ ਆ, ਤੇ ਅੱਜ ਉਸ ਔਰਤ ਦਾ ਹੀ ਪੋਤਾ ਹੱਥਾਂ ਦੇ ਵਿੱਚ ਸੰਵਿਧਾਨ ਦੀ ਕਾਪੀ ਫੜ ਕੇ, ਜਿਸ ਨੂੰ ਅਸੀਂ ਇੱਕ ਪੂਜਨੀय ਆਪਾਂ ਕਹਿ ਲਈਏ ਕਿ ਸੰਵਿਧਾਨ ਨੂੰ ਮੰਨਦੇ ਹਾਂ, ਇਸ ਪੂਜਦੇ ਹਾਂ ਉਸ ਸੰਵਿਧਾਨ ਨੂੰ, ਤੇ ਉਸ ਸੰਵਿਧਾਨ ਦੀਆਂ ਕਾਪੀਆਂ ਫੜ ਕੇ ਉਹ ਸ਼ਰੇਆਮ ਇਲੈਕਸ਼ਨਸ ਦੇ ਵਿੱਚ ਵੀ ਘੁੰਮਦੇ ਦਿਖੇ ਆ। ਕੱਲ੍ਹ ਉਹ ਸੰਸਦ ਦੇ ਪਹਿਲੀ ਜਿਹੜੀ ਸ਼ੁਰੂ ਹੋਏ ਸੀਗੇ ਸਦਨ ਦੇ ਵਿੱਚ, ਸੌਰੀ, ਤੇ ਉੱਥੇ ਵੀ ਸਾਰੇ ਜਾਣੇ ਹੈਗੇ ਆ ਕਿ ਸੰਵਿਧਾਨ ਦੀਆਂ ਕਾਪੀਆਂ ਲੈ ਕੇ ਸ਼ਰੇਆਮ ਉਹਨਾਂ ਨੂੰ ਲਹਿਰਾ ਕੇ ਦਿਖਾਲ ਰਹੇ ਆ ਕਿ ਅਸੀਂ ਭਾਜਪਾ ਦਾ ਵਿਰੋਧ ਕਰ ਰਹੇ ਹਾਂ, ਕਿ ਇਹ ਸੰਵਿਧਾਨ ਦੇ ਲਈ ਘਾਤਕ ਹੈਗੇ ਆ। ਤੇ ਮੈਂ ਇਹ ਪੁੱਛਣਾ ਚਾਹੁੰਦੀ ਹਾਂ ਰਾਹੁਲ ਗਾਂਧੀ ਜੀ ਕੋਲੋਂ ਕਿ ਸੰਵਿਧਾਨ ਦੇ ਕਾਤਿਲ ਕੌਣ ਆ, ਲੋਕਤੰਤਰ ਦਾ ਘਾਣ ਕਿਨ ਕੀਤਾ ਸੀਗਾ? ਤੇ ਇਹ ਪਹਿਲਾਂ ਸਾਨੂੰ ਸਮਝਾਇਓ ਕਿ ਲੋਕਤੰਤਰ ਦਾ ਘਾਣ ਤੁਹਾਡੀ ਦਾਦੀ ਜੀ ਨੇ ਕਿਉਂ ਕੀਤਾ ਸੀ ਤੇ ਕਾਹਦੇ ਲਈ ਕੀਤਾ ਸੀ ਤੇ ਕਿਹਦੇ ਲਈ ਕੀਤਾ ਸੀਗਾ। ਤੇ ਫਿਰ ਜਾ ਕੇ ਸੰਵਿਧਾਨ ਦੇ ਜਿਹੜੀਆਂ ਹੈਗੀਆਂ ਆ ਕਾਪੀਆਂ ਤੁਸੀਂ ਹੱਥਾਂ ਦੇ ਵਿੱਚ ਫੜ ਕੇ ਜਿਹੜੇ ਲਹਿਰਾ ਰਹੇ ਆ ਕਿ ਅਸੀਂ ਇਹਨਾਂ ਦੇ ਪਹਿਰਾ ਦਿੰਨੇ ਆ, ਇਹਨੂੰ ਬਚਾ ਰਹੇ ਆ। ਤੇ ਹੁਣ ਦੱਸੋ, ਡਰ ਜਿਹੜਾ ਸੰਵਿਧਾਨ ਨੂੰ ਆ ਜਾਂ ਲੋਕਤੰਤਰ ਨੂੰ ਆ, ਤੁਹਾਡੀ ਪਾਰਟੀ ਕੋਲੋਂ ਆ ਜਾਂ ਬੀਜੇਪੀ ਕੋਲੋਂ ਆ? ਬੀਜੇਪੀ ਨੇ ਤਾਂ ਇਦਾਂ ਦਾ ਕੋਈ ਕੰਮ ਕੀਤਾ ਨਹੀਂ ਅੱਜ ਤੱਕ ਜਿਹੜਾ ਸਾਨੂੰ ਆਪਾਂ ਜੇ ਕਹਿ ਲਈਏ ਕਿ ਆਵਾਮ ਨੂੰ ਕਿਸੇ ਪੱਖੋਂ ਡਰ ਹੋਵੇ। ਆਵਾਮ ਦੀ ਉਹਨਾਂ ਨੇ ਤਾਂ ਗੱਲ ਕੀਤੀ ਆ ਹਰ ਪੱਖੋਂ ਵੀ। ਤੇ ਇਹ ਮੈਂ ਕਹਿਣਾ ਚਾਹੁੰਦੀ ਆ ਕਿ ਜਿਹੜਾ ਅੱਜ ਦਾ ਇਹ ਦਿਨ ਹੈਗਾ ਆ, ਅਸੀਂ ਇਹਨੂੰ ਬੀਜੇਪੀ ਵੱਲੋਂ ਕਾਲਾ ਦਿਨ ਦੇ ਦਿਵਸ ਦੇ ਵਿੱਚ ਮਨਾ ਰਹੇ ਹਾਂ ਕਿ ਅੱਜ ਦੇ ਦਿਨ ਜੋ ਹੋਇਆ ਸੀਗਾ, 21 ਮਹੀਨਿਆਂ ਦੇ ਲਈ ਜਿਹੜਾ ਇਹ ਕਾਲਾ ਦੌਰ ਜਿਹੜਾ ਚੱਲਿਆ ਸੀਗਾ ਐਮਰਜੈਂਸੀ ਦਾ, ਉਹਦੇ ਵਿੱਚ ਉਹਨਾਂ ਨੇ ਜਦੋਂ ਇਹਨਾਂ ਨੇ ਡਿਸਾਈਡ ਕੀਤਾ ਕਿ ਅਸੀਂ ਹਾਰਦੇ ਦਿਖਦੇ ਹਾਂ, ਸੁਪਰੀਮ ਕੋਰਟ ਵੱਲੋਂ ਉਹਨਾਂ ਨੂੰ ਕਹਿ ਦਿੱਤਾ ਗਿਆ ਸੀਗਾ ਕਿ 20 ਦਿਨਾਂ ਦੇ ਵਿੱਚ ਆਪਣਾ ਜਿਹੜਾ ਆ ਨਵਾਂ ਪ੍ਰਧਾਨ ਮੰਤਰੀ ਜਿਹੜਾ ਹੈਗਾ ਆ ਉਹ ਚੁਣੋ। ਤੇ ਇਹਨਾਂ ਨੇ ਉਦੋਂ ਡਿਸਾਈਡ ਕੀਤਾ ਕਿ ਅਸੀਂ ਜੀ ਹਾਰ ਨਹੀਂ ਮੰਨਣੀ, ਅਸੀਂ ਉਹ ਵੀ ਨਹੀਂ ਕਰਨਾ। ਤੇ ਇਹਨਾਂ ਨੇ ਉਸੇ ਆਪਣੇ ਜਿਹੜੇ 21 12 ਤਰੀਕ ਤੋਂ ਇਹਨਾਂ ਦੀਆਂ ਜਿਹੜੀਆਂ ਮੀਟਿੰਗ ਸ਼ੁਰੂ ਹੋ ਗਈਆਂ ਸੀਗੀਆਂ, ਤੇ 25 ਜੂਨ ਅੱਜ ਦਾ ਦਿਨ ਸੀਗਾ, ਉਸ ਰਾਤ ਨੂੰ ਹੀ ਇਹਨਾਂ ਨੇ ਸਾਰਾ ਆਪਣਾ ਡਿਸਾਈਡ ਕਰਕੇ ਤੇ ਆਪੋਜੀਸ਼ਨ ਲੀਡਰ ਜਿਹੜੇ ਸੀਗੇ ਹਰ ਇੱਕ ਨੂੰ ਚੱਕ ਚੱਕ ਕੇ ਇਹਨਾਂ ਨੇ, ਦਿੱਗਜ ਨੇਤਾ ਜਿਹੜੇ ਸੀਗੇ, ਰਾਤੋਂ ਰਾਤ ਇਹਨਾਂ ਨੇ ਚੱਕ ਕੇ ਜੇਲ੍ਹਾਂ ਦੇ ਵਿੱਚ ਸੁਟਾ ਦਿੱਤੇ। ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਉਸ ਟਾਈਮ ਦੇ ਜਿੰਨੇ ਵੀ ਵੱਡੇ Media ਹਾਊਸਿਸ ਸੀਗੇ, ਉਸ ਟਾਈਮ ਪ੍ਰਿੰਟ Media ਜ਼ਿਆਦਾ ਸੀਗਾ ਕਿਉਂਕਿ ਇੱਕ ਰੇਡੀਓ ਹੁੰਦਾ ਸੀ ਤੇ ਦੂਸਰਾ ਪ੍ਰਿੰਟ Media ਹੁੰਦਾ ਸੀ। ਜਿੰਨੇ ਵੀ Media ਹਾਊਸਿਸ ਸੀਗੇ, ਰਾਤੋਂ ਰਾਤ ਇਹਨਾਂ ਨੇ ਉਹਨਾਂ ਦੀ ਬਿਜਲੀ ਕਟਵਾ ਦਿੱਤੀ ਕਿ ਖਬਰਾਂ ਜਿਹੜੀਆਂ ਹੈਗੀਆਂ ਆ ਆਵਾਮ ਤੱਕ ਪਹੁੰਚ ਨਾ ਸਕਣ। ਤੇ ਇਹ ਦੱਸੋ ਕਿ ਇਸ ਤੋਂ ਵੱਡਾ ਲੋਕਤੰਤਰ ਦਾ ਘਾਣ ਕਿੱਥੇ ਹੋ ਸਕਦਾ ਆ ਕਿ ਜਿਹੜੀ ਇੱਕ ਅਖਬਾਰ ਆ, ਇੱਕ ਰੇਡੀਓ ਆ, ਉਹਨਾਂ ਦੀਆਂ ਹੀ ਤਾਰਾਂ ਕਟਵਾ ਦਿੱਤੀਆਂ ਗਈਆਂ। ਤੇ ਹੁਣ ਮੈਂ ਫਿਰ ਰਾਹੁਲ ਗਾਂਧੀ ਜੀ ਤੋਂ ਪੁੱਛਦੀ ਆ ਕਿ ਤੁਸੀਂ ਇਹਨਾਂ ਦਾ ਜਵਾਬ ਦੇਵੋ ਜੋ ਤੁਹਾਡੀ ਦਾਦੀ ਨੇ ਕਾਰਨਾਮੇ ਕੀਤੇ ਆ। ਕਾਰਨਾਮੇ ਤਾਂ ਹੋਰ ਵੀ ਬਹੁਤ ਕੀਤੇ ਆ, ਉਹ ਸਾਡੀ ਪੰਜਾਬ ਦੀ ਜਨਤਾ ਜਿਹੜੀ ਭੁੱਲਦੀ ਜਾਂਦੀ ਆ, ਬਟ ਸਭ ਤੋਂ ਵੱਡਾ ਲੋਕਤੰਤਰ ਦਾ ਘਾਣ ਜਿਹੜਾ ਹੈਗਾ ਅੱਜ ਦੇ ਦਿਨ ਕੀਤਾ ਗਿਆ ਸੀ, ਉਸ ਨੂੰ ਅੱਜ 50 ਦਿਨ ਹੋ ਗਏ ਆ।
ਜੀ। ਅੱਛਾ ਬਰਜਿੰਦਰ ਜੀ, ਬਾਰ-ਬਾਰ
ਸੌਰੀ, 50 ਇਅਰਸ।
ਜੀ। ਅੱਛਾ ਬਰਜਿੰਦਰ ਜੀ, ਬਾਰ-ਬਾਰ ਇਹੀ ਗੱਲ ਉੱਠਦੀ ਹੈ, ਹੁਣ ਸਮਾਂ ਬਦਲ ਚੁੱਕਿਆ ਹੈ ਤੇ ਰਾਹੁਲ ਗਾਂਧੀ ਅੱਗੋਂ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਨੇ, ਗਲਤੀ ਉਹਨਾਂ ਦੀ ਦਾਦੀ ਨੇ ਕੀਤੀ, ਤੇ ਫਿਰ ਕੀ ਇਸ ਵੇਲੇ ਉਹ ਵੀ ਓਪੋਜੀਸ਼ਨ 'ਚ ਨੇ, ਹਾਲਾਂਕਿ ਉਹਨਾਂ ਦੀ ਮਜ਼ਬੂਤੀ ਉਸ ਵੇਲੇ ਦੀ ਓਪੋਜੀਸ਼ਨ ਵਰਗੀ ਨਹੀਂ ਹੈ, ਹਾਲਾਤ ਬਹੁਤ ਬਦਲੇ ਨੇ, ਸਰਕਾਰ ਭਾਜਪਾ ਦੀ ਬਣ ਚੁੱਕੀ ਹੈ, ਕਿਤੇ ਇਹ ਰਾਜਨੀਤੀ ਤਾਂ ਨਹੀਂ ਹੋ ਰਹੀ, ਦਾਦੀ ਦੇ ਨਾਮ ਤੇ ਪੋਤੇ ਨੂੰ ਸਜ਼ਾ ਦਿੱਤੀ ਜਾ ਰਹੀ ਹੋਵੇ?
ਬਿਲਕੁਲ ਨਹੀਂ, ਕਿਉਂਕਿ ਉਹ ਜਿਹੜਾ ਤੁਸੀਂ ਕਿਹਾ ਨਾ ਕਿ ਪੋਤਾ, ਹੁਣ ਦਾਦੀ ਦੇ ਨਕਸ਼ੇ ਕਦਮ ਉੱਤੇ ਉਹਨਾਂ ਦਾ ਪੋਤਾ ਚੱਲ ਰਿਹਾ। ਪੋਤੇ ਦੀ ਇਹ ਇਨ ਹੈਗੀ ਆ ਕਿ ਮੈਂ ਪਹਿਲਾਂ ਹੀ ਕਹਿ ਚੁੱਕੀ ਹਾਂ ਕਿ ਸੰਵਿਧਾਨ ਦੀਆਂ ਕਾਪੀਆਂ ਜਿਹੜੀਆਂ ਹੈਗੀਆਂ ਸ਼ਰੇਆਮ ਜਿਹੜੀਆਂ ਉਹ ਇਲੈਕਸ਼ਨ ਟਾਈਮ ਵੀ ਉਹ ਰੈਲੀਆਂ ਵਿੱਚ ਆਪਣੀਆਂ ਲੋਕਾਂ ਨੂੰ ਇੱਕ ਮੈਂ ਕਹਿੰਦੀ ਹਾਂ ਕਿ ਇੱਕ ਇਮੋਸ਼ਨਲੀ ਬਲੈਕਮੇਲ ਜਿੱਥੋਂ ਜਦੋਂ ਕਰਦੇ ਆ ਨਾ ਤੁਸੀਂ ਕਿਸੇ ਨੂੰ, ਕੀ ਸੰਵਿਧਾਨ ਤੁਸੀਂ ਦੱਸੋ ਕਿ ਬੀਜੇਪੀ ਤੋਂ ਸੰਵਿਧਾਨ ਨੂੰ ਕਿਹੜੀ ਗੱਲ ਦਾ ਖਤਰਾ ਆ? ਕਿ ਬੀਜੇਪੀ ਨੇ ਇਦਾਂ ਦਾ ਕੁਝ ਕੀਤਾ ਜਿਹੜਾ ਸੰਵਿਧਾਨ ਨੂੰ ਖਤਰਾ ਹੋਵੇ? ਤੇ ਅਸੀਂ ਜਿਹੜੀ ਬੀਜੇਪੀ ਹੈਗੀ ਆ, ਇਸ ਚੀਜ਼ ਨੂੰ ਕਿਉਂ ਲੈ ਕੇ ਆਊਗੀ ਮੂਹਰੇ? ਜਦੋਂ ਗਲਤੀਆਂ ਕੀਤੀਆਂ, ਉਸੇ ਹੀ ਲੋਕਤੰਤਰ ਨੂੰ, ਉਸੇ ਹੀ ਸੰਵਿਧਾਨ ਨੂੰ ਜਦੋਂ ਹੱਥਾਂ 'ਚ ਲੈ ਕੇ ਉਸ ਦਾ ਆਪ ਖੁਦ ਹੀ ਇਹ ਜਿੱਦਾਂ ਨਿਰਾਦਰ ਕਰਦੇ ਫਿਰਦੇ ਆ, ਕਿਉਂਕਿ ਇੰਨਾ ਵੱਡਾ ਸੰਵਿਧਾਨ ਹੋਵੇ, ਅਸੀਂ ਉਹਨੂੰ ਪੂਜਦੇ ਆ, ਉਹਨੂੰ ਮੱਥਾ ਟੇਕਦੇ ਆ ਕਿ ਸਾਡੀ ਆਵਾਮ ਲਈ ਉਹਨੇ ਇੰਨੀ ਸਿੱਖਿਆ ਦਿੱਤੀ ਹੋਈ ਆ, ਫਿਰ ਉਸੇ ਹੀ ਸੰਵਿਧਾਨ ਦੀਆਂ ਤੁਸੀਂ ਕਾਪੀਆਂ ਹੱਥਾਂ ਦੇ ਵਿੱਚ ਚੱਕ ਕੇ ਰੈਲੀਆਂ ਵਿੱਚ ਤੁਸੀਂ ਲੈ ਕੇ ਜਾਂਦੇ ਉਹਨਾਂ ਨੂੰ, ਉਹਨੂੰ ਸਦਨ ਦੇ ਵਿੱਚ ਕਿਉਂ ਲੈ ਕੇ ਗਏ? ਕਿਹੜੀ ਖੁਸ਼ੀ 'ਚ ਹਰ ਇੱਕ ਉਹ ਜਿਹੜਾ ਉਹਨਾਂ ਦਾ ਲੀਡਰ ਸੀਗਾ ਉੱਥੇ, ਉਹਨਾਂ ਨੇ ਹਰ ਇੱਕ ਨੇ ਕਾਪੀਆਂ ਫੜ ਕੇ ਉਹਨੂੰ ਹਵਾ ਦੇ ਵਿੱਚ ਲਹਿਰਾ ਲਹਿਰਾ ਕੇ ਹੈਗੀ ਕਿ ਸੰਵਿਧਾਨ ਦੀ ਤੁਸੀਂ ਜੇ ਪੂਜਾ ਕਰਨ ਦੀ ਥਾਂ ਉਸ ਤੁਸੀਂ ਚੱਕ ਕੇ ਉਹਨਾਂ ਦੀ ਕਾਪੀਆਂ ਤੁਸੀਂ ਸ਼ਰੇਆਮ ਲੈ ਕੇ ਤੁਰੇ ਫਿਰਦੇ ਆ, ਤੇ ਸੰਵਿਧਾਨ ਦੀ ਕਿੰਨੀ ਕੁ ਤੁਹਾਡੇ ਦਿਲ ਦੇ ਵਿੱਚ ਕੀ ਕਹਿੰਦੇ ਹੁੰਦੇ ਕਦਰ ਹੈਗੀ ਆ, ਰਿਸਪੈਕਟ ਤੁਹਾਡੀ ਜਿਹੜੀ ਹੈਗੀ ਆ ਸੰਵਿਧਾਨ ਵਾਸਤੇ ਕੀ ਹੈਗੀ? ਪਹਿਲਾਂ ਤਾਂ ਇੱਥੋਂ ਸਟਾਰਟ ਹੁੰਦਾ ਆ ਨਾ, ਕੋਈ ਵੀ ਧਾਰਮਿਕ ਗ੍ਰੰਥ ਹੋਵੇ, ਕੋਈ ਵੀ ਆਪਾਂ ਜੇ ਸੰਵਿਧਾਨ ਦੀ ਉਹ ਕਾਪੀਆਂ ਜਿਹੜੀਆਂ ਆ, ਸੰਵਿਧਾਨ ਜਿਹੜਾ ਲਿਖਿਆ ਗਿਆ ਆ, ਤੇ ਉਸ ਦੀ ਤਾਂ ਅਸੀਂ ਬੈਠ ਕੇ ਪੂਜਾ ਕਰਨੀ ਚਾਹੀਦੀ ਆ ਕਿਤੇ ਇੱਦਾਂ ਦੇ ਥਾਂ ਤੇ ਜਿੱਥੇ ਅਸੀਂ ਉਹਦੀ ਨਿਰਾਦਰ ਨਾ ਕਰ ਸਕੀਏ। ਤੇ ਇਹ ਹੱਥਾਂ ਦੇ ਵਿੱਚ ਲੈ ਕੇ ਉਹਨਾਂ ਨੂੰ ਰੈਲੀਆਂ ਵਿੱਚ ਲੈ ਕੇ ਤੁਰੇ ਫਿਰਦੇ ਆ, ਤੇ ਕੀ ਉਹ ਕਿੰਨੀ ਕੁ ਉਹ ਮੈਂ ਕਹਿੰਦੀ ਆ ਕਿ ਉਹਦੀ ਰਿਸਪੈਕਟ ਕਰ ਰਹੇ ਆ ਜਿਹੜਾ ਸੰਵਿਧਾਨ ਨੂੰ ਸ਼ਰੇਆਮ ਕਹਿ ਰਿਹਾ ਕਿ ਅਸੀਂ ਸੰਵਿਧਾਨ ਦੀ ਜਿਹੜੀ ਆ ਰਾਖੀ ਕਰ ਰਹੇ ਆ।
ਜੀ ਮੈਮ, ਤੁਹਾਡਾ ਕੀ ਵਿਚਾਰ ਆ ਕਾਲੇ ਦਿਨ ਦੇ ਉੱਪਰ ਖਾਸ?
ਜਿੰਦੀ ਜੀ ਨੇ ਤਾਂ ਸਾਰਾ ਦੱਸਤਾ ਹੈਗਾ ਬੈਕਗਰਾਉਂਡ।
ਅਸੀਂ ਵੀ ਲਾਈਕ ਛੋਟੇ ਸੀਗੇ ਜਦੋਂ Emergency ਡਿਕਲੇਅਰ ਹੋਈ ਸੀਗੀ। ਮੈਨੂੰ ਇੰਨਾ ਯਾਦ ਹੈ ਕਿ ਬਲੈਕ ਆਊਟ ਹੋ ਗਿਆ ਸੀਗਾ ਤੇ ਅਸੀਂ 19 ਡੀ 'ਚ ਰਹਿੰਦੇ ਹੁੰਦੇ ਸੀਗੇ, ਫਾਦਰ ਸਾਹਿਬ ਉਹਨੇ, ਤੇ ਛੋਟੇ ਛੋਟੇ ਜਿਹੇ ਸੀਗੇ ਤੇ ਬਲੈਕ ਆਊਟ ਹੋ ਗਿਆ। ਬੱਚੇ ਤਾਂ ਵੈਸੇ ਹੀ ਡਰਦੇ ਹੈਗੇ ਬਲੈਕ ਆਊਟ ਤੋਂ, ਤੇ ਅਸੀਂ ਕਿਹਾ ਲਾਈਟ ਵੀ ਨਹੀਂ ਹੈ। ਤੇ ਹੋਇਆ ਕੀ? ਕਹਿੰਦਾ ਜੀ Emergency ਡਿਕਲੇਅਰ ਹੋ ਗਈ ਹੈ। ਹੁਣ ਛੋਟੇ ਬੱਚੇ ਨੂੰ, ਦੂਸਰੀ ਤੀਸਰੀ ਕਲਾਸ ਦੇ ਬੱਚੇ ਨੂੰ ਕੀ ਪਤਾ ਕਿ Emergency, ਪਰ ਇੰਨਾ ਪਤਾ ਸੀਗਾ ਕਿ ਚੁੱਪ ਰਹੋ, ਕੁਝ ਬੋਲਣਾ ਨਹੀਂ। ਬਸ ਉੱਥੇ ਸੜਕ ਤੇ, ਮੇਨ ਰੋਡ ਤੇ ਆਵਾਜ਼ ਆ ਰਹੀ ਸੀਗੀ ਟਰੂਪਸ ਦੇ ਪੈਰਾਂ ਦੀ ਨੋਇਜ਼ ਦੀ, ਜਿਵੇਂ ਕਿ ਬੜੀ ਕੋਈ ਆਰਮੀ ਜੀ ਚੱਲੀ ਜਾ ਰਹੀ ਹੈ, ਮਾਰਚ ਕਰ ਰਹੇ ਹੈ। ਉਹ ਆਵਾਜ਼ ਮੇਰੇ ਜ਼ਿਹਨ 'ਚ ਹਜੇ ਵੀ ਹੈਗੀ, ਰਾਈਟ? ਤੇ ਉਹ ਫਿਰ ਪਤਾ ਲੱਗਿਆ ਕਿ ਹੌਲੀ ਹੌਲੀ as we grew up, we came to know that Indira Gandhi ਨੇ ਜਦੋਂ ਆਰਡਰ ਆਏ ਸੀਗੇ ਸੁਪਰੀਮ ਕੋਰਟ ਵੱਲੋਂ that the prime ministerial elections ਦੁਬਾਰੇ ਹੋਣੀਆਂ, ਤੇ ਉਹਨੇ ਸਟ੍ਰੈਟਜੀ ਡਿਪਲੋਏ ਕੀਤੀ ਜਿਹੜੇ ਉਸ ਸਮੇਂ ਦੇ ਪ੍ਰੈਜ਼ੀਡੈਂਟਸ਼ਿਪ ਸੀਗੇ ਉਹਨਾਂ ਦੇ ਥਰੂ। ਅੱਜ ਦੀ ਤਾਰੀਖ 25th of ਜੂਨ 1975, ਜਿਹੜਾ 21 ਮੰਥ ਪੀਰੀਅਡ ਚੱਲਿਆ, ਤੇ ਉਹਨਾਂ ਨੇ Emergency ਦੀ ਡਿਕਲੇਅਰ ਕਰਤੀ ਸੀਗੀ, ਡਿਕਰੀ ਲੈ ਲਈ ਸੀਗੀ ਐਂਡ ਸਾਈਟ ਕਰਤੇ ਸੀ cleverly reasons, internal disturbance and external threats. Very smartly she got the decree and very smartly she became a despot by civil liberties ਨੂੰ curb ਕਰਕੇ Indians the largest democracy in the world. You make a mockery of it. How can you do that? Civil liberties of the people were curtailed under Article 352 and ਉਸ ਤੋਂ ਬਾਅਦ and censorship of the media. Clearly despot, dictatorial attitude in the name of ਕਿ ਬਈ ਅਸੀਂ ਤਾਂ ਇੰਟਰਨਲ ਡਿਸਟਰਬੈਂਸਸ ਹੈਗੇ ਆ। ਹਾਲਾਂਕਿ ਇਹੋ ਜਿਹਾ ਕੁਝ ਨਹੀਂ ਸੀਗਾ। ਦੇਖੋ ਜੀ, ਬੀਜੇਪੀ ਨੇ ਤਾਂ ਇਹੋ ਜਿਹਾ ਕੁਝ ਨਹੀਂ ਕੀਤਾ, right? So Congress, we have dealt with the ruling party, they were the ones. ਇਹ ਤਾਂ ਰਾਜਸੀ ਹੋ ਗਏ ਸੀਗੇ, ਰਾਜਾ ਤੋਂ ਬਾਅਦ ਰਾਜਗੱਦੀ ਉਹਦੇ ਹੀ ਪਰਿਵਾਰ 'ਚ। ਤੇ ਬੀਜੇਪੀ ਨੇ ਤਾਂ ਇਹੋ ਜਿਹਾ ਕੁਝ ਨਹੀਂ ਕੀਤਾ। ਆਵਾਮ ਦੀ ਹੈਗੀ government, right? It's for the common people.
ਤੇ ਕੀ ਅਗਲੀਆਂ ਪੀੜ੍ਹੀਆਂ ਤੱਕ ਵੀ ਇਹ ਵਿਰੋਧ ਇਦਾਂ ਹੀ ਚੱਲਦਾ ਰਹੇਗਾ?
ਇਹਨੂੰ ਥੋੜਾ ਜਿਹਾ ਸਪੈਸੀਫਾਈ ਕਰਿਓ ਦੁਬਾਰਾ ਕੁਐਸਚਨ ਨੂੰ।
ਜਿਵੇਂ ਜਿਵੇਂ ਉਹਨਾਂ ਦੇ ਪਰਿਵਾਰ ਵਿੱਚੋਂ ਹੁਣ ਅਗਲਾ ਵੰਸ਼ ਆਵੇਗਾ, ਕੀ ਉਹਨਾਂ ਦੇ ਨਾਲ ਉਹਨਾਂ ਦਾ ਵਿਰੋਧ ਇਸੇ ਤਰ੍ਹਾਂ ਕੀਤਾ ਜਾਵੇਗਾ? ਕਾਲੇ ਦਿਨ ਨੂੰ ਉਹਨਾਂ ਦੇ ਨਾਲ ਜੋੜ ਕੇ ਇਦਾਂ ਹੀ ਵੇਖਿਆ ਜਾਵੇਗਾ?
ਦੇਖੋ ਜੀ, ਮੈਂ ਤਾਂ ਆਵਾਮ ਹੈ, ਬਿਲਕੁਲ ਜੋੜਿਆ ਜਾਊਗਾ ਕਿ ਫੈਮਿਲੀ ਤਾਂ ਉਹੀ ਹੈ ਨਾ। ਇਹ ਤਾਂ ਫਿਰ ਇਹਨਾਂ ਨੇ ਤਾਂ ਕਿੰਗਸ਼ਿਪ ਵਾਲਾ ਕੰਮ ਕਰਤਾ, ਉਹਦਾ ਬੇਟਾ ਪ੍ਰਾਈਮ ਮਿਨਿਸਟਰ ਸ਼੍ਰੀਮਤੀ ਇੰਦਰਾ ਗਾਂਧੀ ਜੀ ਦਾ, ਤੇ ਹੁਣ ਫਿਰ ਰਾਹੁਲ ਗਾਂਧੀ ਦੇ political aspirations. It's all a political thing. ਉਹੀ ਜਿਵੇਂ ਇਹਨਾਂ ਨੇ ਜਿੰਦੀ ਜੀ ਨੇ ਕਿਹਾ ਸੀਗਾ, waving the copies of The constitution, right? That's sacred to the country. You have to respect the constitution. You just can't go around showing the copies of the constitution. Everybody knows about it. ਇੰਨਾ ਤਾਂ ਪੜ੍ਹਿਆ ਹੀ ਹੈ, ਸਾਰੇ ਬੱਚੇ ਨੂੰ ਪਤਾ ਹੈ ਕਿ ਕੀ ਹੈ basics of constitution. There is no need to make a fool of the public, Mr. Rahul Gandhi, if you're listening. So that is why the BJP comes here. BJP ਨੇ ਤਾਂ ਇਹੋ ਜਿਹਾ ਕੁਝ ਨਹੀਂ ਕੀਤਾ।
ਜੀ, ਤੁਹਾਡੇ ਮੁਤਾਬਿਕ ਇਹ ਸਟੰਟਸ ਨੇ?
ਇਹ ਟੋਟਲ ਪੋਲੀਟੀਕਲ ਸਟੰਟ ਹੈ ਕਿ ਲੋਕਾਂ ਨੂੰ ਇਮੋਸ਼ਨਲੀ ਆਪਣੇ ਵੱਲ ਕਰਨ ਦਾ। ਹੁਣ ਸਾਡੇ ਵਰਗਿਆਂ ਨੂੰ ਤਾਂ ਕਰ ਨਹੀਂ ਸਕਦੇ, ਕਿਉਂਕਿ ਅਸੀਂ ਤਾਂ ਉਹ ਟਾਈਮ ਵੀ ਦੇਖੇ ਹੈਗੇ, ਰਾਈਟ ਜੀ?
ਜੀ, ਤਾਂ ਸਾਡੇ ਨਾਲ ਭਾਜਪਾ ਮੋਹਾਲੀ ਤੋਂ ਯੂਥ ਪ੍ਰਧਾਨ ਰਾਜਾ ਜੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਯੂਥ ਕਾਲੇ ਦੌਰ ਨੂੰ ਕਿਸ ਤਰ੍ਹਾਂ ਵੇਖਦਾ ਹੈ?
ਇਹ ਕਾਲਾ ਦੌਰ ਇੱਕ ਬਹੁਤ ਗੰਦਾ ਦੌਰ ਸੀਗਾ ਅਤੇ ਉਸ ਟਾਈਮ ਇੰਦਰਾ ਗਾਂਧੀ ਨੇ ਜਿਹੜੇ ਕੰਮ ਕੀਤੇ ਵੀ ਉਹ ਬਹੁਤ ਬੁਰੇ ਸੀਗੇ। ਸਾਡੀ ਫੈਮਿਲੀ ਦੱਸਦੇ, ਅਸੀਂ ਤਾਂ ਉਸ ਟਾਈਮ ਜੰਮੇ ਨਹੀਂ ਸੀਗੇ। ਵੀ ਉਸ ਟਾਈਮ ਇਹ ਸੀਗਾ ਵੀ ਜਿਹੜਾ ਵੀ ਮਤਲਬ ਕੋਈ ਬੰਦਾ ਉਸ ਟਾਈਮ ਕਾਲੇ ਦੌਰ 'ਚ ਬਾਹਰ ਨਿਕਲਦਾ ਸੀ, ਉਹਦੇ ਨਾਲ ਮਤਲਬ ਮਿਸਹੈਪਨਿੰਗ ਹੋ ਜਾਂਦੀ ਸੀਗੀ ਕੁਛ, ਅਤੇ ਮਤਲਬ ਉਸ ਟਾਈਮ ਬਹੁਤ ਡਰ ਕੇ ਰਹਿਣਾ ਪਿਆ ਸਭ ਨੂੰ। ਅਤੇ ਆਪਾਂ ਇਹੀ ਕਹਾਂਗੇ ਵੀ ਇਹ ਕਾਲਾ ਦਿਨ ਕਦੇ ਭੁੱਲਣਯੋਗ ਨਹੀਂ ਹੈਗਾ ਅਤੇ ਜਦ ਤੱਕ ਇਹ ਲਾਈਫ ਚੱਲੂਗੀ, ਮਤਲਬ ਦੁਨੀਆ ਰਹੂਗੀ, ਇਹ ਦਿਨ ਨੂੰ ਮਤਲਬ ਬਲੈਕ ਡੇ ਕਰਕੇ ਮਨਾਇਆ ਜਾਊਗਾ।
ਜੀ, ਤਾਂ ਬਿਲਕੁਲ ਇੱਕ ਸਹਿਮ ਦਾ ਦੌਰ ਸੀ, ਇੱਕ ਤਰ੍ਹਾਂ ਦੀ ਸ਼ਾਂਤੀ ਦੇ ਵਿੱਚ ਅਸ਼ਾਂਤੀ ਦਾ ਉਹ ਦੌਰ ਸੀ, ਜਿਸ ਨੂੰ ਅੱਜ 50 ਸਾਲ ਬਾਅਦ ਵੀ ਉਸੇ ਸਹਿਮ ਦੇ ਨਾਲ ਯਾਦ ਕੀਤਾ ਜਾ ਰਿਹਾ ਹੈ। ਜਿਵੇਂ ਕਿ ਮੈਮ ਨੇ ਦੱਸਿਆ ਕਿ ਕੀ ਮਾਹੌਲ ਸੀ ਔਰ ਅਚਾਨਕ ਐਮਰਜੈਂਸੀ ਦੀ ਘੋਸ਼ਣਾ ਹੋ ਜਾਂਦੀ ਹੈ ਰੇਡੀਓ ਦੇ ਜ਼ਰੀਏ ਤੇ ਉਸ ਤੋਂ ਬਾਅਦ ਦੇਸ਼ ਦੇ ਹਾਲਾਤ ਬਦਲ ਹੀ ਜਾਂਦੇ ਨੇ 21 ਮਹੀਨਿਆਂ ਦੇ ਲਈ। ਤੁਹਾਡੀ ਕੀ ਰਾਏ ਹੈ, ਕਾਲੇ ਦਿਨ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਤੁਹਾਡੇ ਕੀ ਐਕਸਪੀਰੀਅੰਸ ਨੇ? ਤੁਹਾਡੇ ਮਾਤਾ ਪਿਤਾ ਕੀ ਦੱਸਦੇ ਨੇ ਉਸ ਦੌਰ ਬਾਰੇ? ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜਲਦ ਹੋਵੇਗੀ ਮੁਲਾਕਾਤ ਨਵੇਂ ਮੁੱਦਿਆਂ ਦੇ ਨਾਲ। ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ Public Guardian News. ਸਤਿ ਸ਼੍ਰੀ ਅਕਾਲ।